Jarnail Singh ਦੀ ਅੱਖਾਂ ਦੀ ਰੌਸ਼ਨੀ ਤਾਂ ਚਲੀ ਗਈ, ਪਰ ਉਹ ਜਰਨੈਲ ਸਿੰਘ ਦੇ ਹੌਸਲੇ ਨੂੰ ਨਾ ਢਾਹ ਸਕੀ। ਇਹ ਨੇ ਮੰਡੀ ਬਰੀਵਾਲਾ ਦੇ ਰਹਿਣ ਵਾਲੇ ਜਰਨੈਲ ਸਿੰਘ, ਜੋ ਕਿ ਬਠਿੰਡਾ ਦੇ ਮਾਲ ਰੋਡ 'ਤੇ ਫਰੂਟ ਵੇਚਣ ਦਾ ਕੰਮ ਕਰਦੇ ਨੇ। ਜਰਨੈਲ ਸਿੰਘ ਦੱਸਦੇ ਨੇ ਕਿ ਅੱਜ ਤੋਂ 25 ਸਾਲ ਪਹਿਲਾਂ ਉਹਨਾਂ ਦੀ ਇੱਕ ਅੱਖ ਦੀ ਰੌਸ਼ਨੀ ਤੇ ਫਿਰ 10 ਸਾਲਾਂ ਬਾਅਦ ਦੂਸਰੀ ਅੱਖ ਦੀ ਰੌਸ਼ਨੀ ਚਲੀ ਗਈ। ਉਹ ਦੱਸਦੇ ਨੇ ਕਿ ਜਦੋਂ ਮੇਰੀਆਂ ਦੋਨੋਂ ਅੱਖਾਂ ਦੀ ਰੌਸ਼ਨੀ ਚਲੀ ਗਈ ਤਾਂ ਮੇਰੇ ਘਰ ਵਾਲੀ ਬੱਚੇ ਮੇਰੇ ਕੋਲ ਛੱਡ ਕੇ ਚਲੀ ਗਈ, ਪਰ ਮੈਂ ਹੌਸਲਾ ਨਹੀਂ ਛੱਡਿਆ। ਬੱਚੇ ਪੜ੍ਹਾਏ, ਵਿਆਹ ਕੀਤੇ ਤੇ ਮੈਂ ਅੱਜ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਹਾਂ। ਜਰਨੈਲ ਸਿੰਘ ਅੱਗੇ ਆਖਦੇ ਨੇ ਕਿ ਸਾਨੂੰ ਮੰਗਣ ਦੀ ਥਾਂ ਮਿਹਨਤ ਕਰਨੀ ਚਾਹੀਦੀ ਹੈ।
ਇੱਥੇ ਤਾਂ ਹੋ ਗਏ 5 ਸਾਲ ਜੀ।
ਅੱਛਾ, ਤੇ ਜਿਹੜੀ ਅੱਖਾਂ ਦੀ ਰੌਸ਼ਨੀ, ਇਹਨੂੰ ਕਿੰਨਾ ਟਾਈਮ ਹੋ ਗਿਆ ਗਈ ਨੂੰ?
ਹਾਂਜੀ, ਇੱਕ ਅੱਖ ਨੂੰ ਹੋ ਗਏ ਜੀ 25 ਸਾਲ, ਦੂਸਰੀ ਨੂੰ ਹੋ ਗਏ 15 ਕੁ ਸਾਲ ਜੀ।
15 ਸਾਲ?
ਹਾਂਜੀ ਹਾਂਜੀ।
ਫਿਰ 15 ਸਾਲਾਂ ਤੋਂ ਇਹੀ ਕੰਮ ਕਰਦੇ ਹੋ ਜਾਂ ਹੋਰ ਵੀ ਕੰਮ?
ਹਾਂ, ਇਹ ਪਹਿਲਾਂ ਤੋਂ ਹੀ ਕਰ ਰਹੇ ਜੀ, ਹੋ ਗਏ ਘੱਟੋ ਘੱਟ 27 28 ਸਾਲ ਹੋ ਗਏ।
ਅੱਛਾ।
ਇੱਕ ਅੱਖ ਤਾਂ ਜੀ ਡੱਕਾ ਵੱਜ ਗਿਆ ਸੀ ਕਣਕ ਵੱਢਦੇ ਨੂੰ, ਦੂਸਰੀ ਅੱਖ ਜੇ 15 ਸਾਲ ਹੋ ਗਏ, ਇਹਦੇ ਮੱਛਰ ਪੈ ਗਿਆ ਸੀ ਜੀ।
ਅੱਛਾ। ਅੱਛਾ। ਅੱਛਾ, ਫਿਰ ਰੌਸ਼ਨੀ ਚਲੀ ਗਈ।
ਹਾਂਜੀ ਹਾਂਜੀ।
ਇਲਾਜ ਕਰਾਇਆ ਫਿਰ ਇਹਦਾ ਕਿਤੋਂ?
ਹਾਂਜੀ, ਕਰਾਇਆ ਸੀਗਾ, ਪਟਿਆਲੇ ਵੀ ਕਰਾਇਆ ਸੀਗਾ, ਚੰਡੀਗੜ੍ਹ ਵੀ ਗਏ ਸੀ, ਉਹ ਜਵਾਬ ਦੇਤਾ ਸੀ ਜੀ।
ਅੱਛਾ। ਅੱਛਾ।
ਪਰਿਵਾਰ 'ਚ ਇੱਕ ਤਾਂ ਮੇਰੀ ਬੇਟੀ ਹੈ, ਉਹ ਬੇਟੀ ਵਿਆਹਤੀ ਤੇ ਮੁੰਡਾ ਵਿਆਹਤਾ।
ਹਾਂਜੀ। ਅੱਛਾ।
ਉਹ ਘਰ ਵਾਲੀ ਤਾਂ ਉਹ ਤਲਾਕ ਦੇ ਗਈ ਸੀ ਜਦੋਂ ਅੱਖਾਂ ਤੋਂ ਅੰਨ੍ਹਾ ਹੋ ਗਿਆ ਜੀ। ਹਾਂਜੀ, ਐ ਸੀਗਾ, ਮੁੰਡਾ ਛੋਟਾ ਸੀਗਾ 10 ਕੁ ਸਾਲ ਦਾ, ਉਹ ਮੁੰਡਾ ਤਾਂ ਮੇਰੇ ਕੋਲ ਛੱਡ ਗਈ ਸੀ ਤੇ ਕੁੜੀ ਨੂੰ ਲੈ ਗਈ ਸੀ, ਕੁੜੀ ਛੋਟੀ ਸੀ ਬਾਹਲੀ।
ਹਾਂਜੀ। ਅੱਛਾ।
ਤੇ ਮੁੜ ਕੇ ਨਰਮਾ ਚੁਗਦਾ ਸੀ ਮੁੰਡਾ, 10 ਕੁ ਰੁਪਏ ਦਿਹਾੜੀ ਪੈਂਦੀ ਸੀ।
ਅੱਛਾ।
ਫਿਰ ਜਦੋਂ ਦੀਵਾਲੀ ਆਈ ਤੇ ਮੈਂ ਕਿਹਾ ਚੱਲ ਵੀ ਆਪਾਂ ਚਲਾ ਕੇ ਵੇਖਦੇ ਕੰਮ।
ਹਾਂ।
ਦੀਵਾਲੀ ਵਾਲੇ ਦਿਨ ਕੇਲਾ ਲਾਇਆ ਵੇਚਿਆ ਤੇ ਸਾਨੂੰ 200 ਰੁਪਏ ਦਿਹਾੜੀ ਪੈ ਗਈ।
ਅੱਛਾ। ਹਾਂਜੀ।
ਫਿਰ ਉਸ ਤੋਂ ਬਾਅਦ ਇਹ ਅਮਰੂਦ ਵੇਚਣ ਲੱਗੇ, ਫਿਰ ਇਹ ਸ਼ਤੂਤ ਵੇਚਣ ਲੱਗੇ।
ਅੱਛਾ। ਅੱਛਾ।
ਹਾਂਜੀ, ਫਿਰ ਮੈਨੂੰ ਅੰਦਾਜ਼ਾ ਆ ਗਿਆ ਤੋਲਣ ਦਾ।
ਅੱਛਾ।
ਇੱਥੇ ਕਿੰਨਾ ਟਾਈਮ ਹੋਇਆ ਤੁਹਾਨੂੰ ਇਸ ਜਗ੍ਹਾ ਤੇ?
5 ਕੁ ਸਾਲ ਹੋ ਗਏ ਜੀ।
ਅੱਛਾ, ਤੇ ਜਿਹੜੀ ਵੀ ਰੁੱਤ ਦੇ ਫਲ ਹੁੰਦੇ ਉਹੀ ਵੇਚਦੇ ਹੋ ਫਿਰ?
ਹਾਂਜੀ। ਹਾਂਜੀ ਹਾਂਜੀ।
ਜ਼ਿਆਦੇ ਫਲ ਕਿਹੜਾ ਵੇਚਦੇ ਹੋ?
ਜ਼ਿਆਦਾ ਇਹ ਮਹੀਨਾ ਮਹੀਨਾ ਚੱਲਦੇ ਸਾਰੇ ਫਲ, ਜ਼ਿਆਦਾ ਤਾਂ ਅਮਰੂਦ ਹੀ ਚੱਲ ਰਹੇ ਸੀ।
ਅੱਛਾ ਅੱਛਾ, ਇੱਥੋਂ ਤੱਕ ਫਿਰ ਫਲ ਤੁਹਾਨੂੰ ਲੈ ਕੇ ਕੌਣ ਆਉਂਦਾ ਗਾ, ਸੱਟ ਕੇ ਕੌਣ ਜਾਂਦਾ?
ਮੇਰਾ ਮੁੰਡਾ ਜੀ।
ਅੱਛਾ, ਉਹ ਕੀ ਕੰਮ ਕਰਦਾ?
ਹਾਂਜੀ। ਇਹ ਲਿਆਉਂਦਾ ਹੀ ਆ ਬਸ ਬਾਗਾਂ ਚੋਂ।
ਅੱਛਾ, ਉਹ ਬਾਗਾਂ 'ਚੋਂ ਲਿਆ ਕੇ ਤੁਹਾਨੂੰ ਦੇ ਜਾਂਦਾ, ਤੁਸੀਂ ਵੇਚ ਦਿੰਦੇ ਹੋ।
ਹਾਂਜੀ ਹਾਂਜੀ ਹਾਂਜੀ।
ਦਿਓ ਦਿਓ।
ਆਹ ਜੀ ਕਿੰਨਾ ਜੀ?
ਕੀ ਰੇਟ ਹੈ?
ਇਹ 100 ਰੁਪਏ ਪਾਈਆ ਆ, 40 ਰੁਪਏ ਪਾਈਆ। ਕਿਹੜਾ ਜੀ?
ਨਹੀਂ, ਮੈਂ ਨਾ ਐਕਚੁਅਲੀ
ਆਹ ਜੀ ਆਧਾ ਕਿਲੋ ਕਰਤੇ ਜੀ। ਲਓ ਜੀ ਭਈਆ।
ਬਾਪੂ, ਜਿਵੇਂ ਹੁਣ ਆਹ ਤੁਹਾਨੂੰ ਇੱਥੇ ਰੁਪਈਏ ਰੱਖ ਕੇ ਤੁਹਾਨੂੰ ਪਤਾ ਨਹੀਂ ਲੱਗਿਆ?
ਨਾ ਜੀ, ਇਹ ਨਹੀਂ ਪਤਾ ਲੱਗਦਾ ਜੀ।
ਆਹ ਰੁਪਈਏ ਰੱਖ ਕੇ ਤੁਹਾਡੇ ਕੋਲੇ।
ਉਹ ਭੁਲੇਖੇ ਨਾਲ ਰੱਖ ਕੇ ਨਾ, ਉਹਨਾਂ ਨੂੰ ਪਤਾ ਨਹੀਂ ਵੀ ਦਿਖਦਾ ਇਸ ਨੂੰ।
ਅੱਛਾ, ਇਹ 200 ਰੁਪਈਆ ਰੱਖ ਕੇ ਗਏ, ਠੀਕ ਦੇ ਕੇ ਗਏ ਨੇ?
ਇਹ ਕਿੰਨਾ ਜੀ? ਹਾਂ, ਠੀਕ ਹੈ, ਠੀਕ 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 ਹੈ ਜੀ।
ਤੇ ਫਿਰ ਬਾਪੂ ਤੁਹਾਨੂੰ ਕਦੇ ਐਂ ਤਾਂ ਨਹੀਂ ਲੱਗਦਾ ਔਖਾ ਵੀ ਮੇਰੇ ਨਾਲ ਪ੍ਰਮਾਤਮਾ ਨੇ ਬਹੁਤ ਧੱਕਾ ਕਰਤਾ ਤਾਂ?
ਹਾਂ, ਇਹ ਤਾਂ ਥੋੜਾ ਘਣੇ ਲੱਗਦਾ ਸੀ, ਪਹਿਲਾਂ ਜ਼ਿਆਦਾ ਲੱਗਦਾ ਸੀ ਔਖਾ ਜੀ।
ਅੱਛਾ,
ਹਾਂਜੀ, ਹੁਣ ਤਾਂ ਕੋਈ ਫਰਕ ਨਹੀਂ।
ਹਾਂ, ਹੁਣ ਤੁਹਾਨੂੰ ਦਿੱਕਤ ਤਾਂ ਨਹੀਂ ਆਉਂਦੀ ਕੰਮ ਕਰਨ 'ਚ ਕੋਈ?
ਨਹੀਂ ਜੀ।
ਅੱਛਾ, ਇੱਕ ਬਾਪੂ ਸ਼ਹਿਰ ਆ ਜਿਹੜੇ ਹੁੰਦੇ ਨੇ ਇੱਥੇ ਅਵਾਰਾ ਪਸ਼ੂ ਬਹੁਤ ਹੁੰਦੇ ਨੇ, ਤੇ ਅਵਾਰਾ ਪਸ਼ੂ ਤੁਹਾਡਾ ਨੁਕਸਾਨ ਤਾਂ ਨਹੀਂ ਕਰਕੇ ਜਾਂਦੇ, ਫਿਰ ਕਿਵੇਂ ਕਰਦੇ ਹੋ?
ਹਾਂਜੀ। ਨਹੀਂ, ਉਹ ਇੱਥੇ ਤਾਂ ਨਹੀਂ ਕਰਦੇ, ਉਹ ਪਹਿਲਾਂ ਮੁਕਤਸਰ ਲਾਉਂਦੇ ਨਾ, ਉਦੋਂ ਕਰਦੇ, ਉੱਥੇ ਜ਼ਿਆਦਾ ਹੈ, ਇੱਥੇ ਨਹੀਂ ਕਰਦੇ ਜੀ।
ਅੱਛਾ, ਆ ਜਿਹੜੇ ਦੁਕਾਨਾਂ ਵਾਲੇ ਨੇੜੇ ਤੁਹਾਡੀ ਮਦਦ ਕਰਦੇ ਨੇ ਸਰ?
ਹਾਂਜੀ, ਇਹ ਬਹੁਤ ਮਦਦ ਕਰਦੇ ਜੀ।
ਅੱਛਾ ਬਾਪੂ, ਜਿਹੜੇ ਤੁਹਾਨੂੰ ਨਕਲੀ ਨੋਟ ਦੇ ਜਾਂਦੇ ਆ, ਕੀ ਕਹੋਗੇ ਉਹਨਾਂ ਨੂੰ, ਤੁਹਾਡੇ ਨਾਲ ਐਡਾ ਵੱਡਾ ਧੋਖਾ ਕਰ ਜਾਂਦੇ ਆ?
ਉਹ ਤਾਂ ਜੀ ਬਹੁਤ ਗਲਤ ਹੈ ਜੀ ਉਹਨਾਂ ਵਾਸਤੇ ਵੀ। ਚੱਲ ਇਹ ਨਕਲੀ ਤਾਂ ਨਾ ਦੇਣ, ਚੱਲ ਸੌਦਾ ਨਹੀਂ ਲੈਣਾ ਤਾਂ ਕੋਈ ਗੱਲ ਨਹੀਂ, ਪਰ ਨਕਲੀ ਦੇਣਾ ਤੇ ਪਰਮਾਤਮਾ ਤਾਂ ਦੇਖ ਰਿਹਾ ਨਾ।
ਹਾਂ ਬਿਲਕੁਲ, ਤੁਹਾਡੇ ਕੋਲ ਤਾਂ
ਜੇ ਸਾਨੂੰ ਇੱਕ ਨਕਲੀ ਦੇ ਗਿਆ 400-500, ਫਿਰ ਸਾਡੀ ਦਿਹਾੜੀ ਚਲੀ ਜਾਂਦੀ, ਸਾਫ਼ ਹੋ ਜਾਂਦਾ ਕੰਮ।
ਹਾਂ ਹਾਂ, ਸਹੀ ਗੱਲ ਆ ਬਾਪੂ। ਤੇ ਬਾਪੂ ਘਰ ਦਾ ਗੁਜ਼ਾਰਾ ਚੱਲੀ ਜਾਂਦਾ ਇਹਦੇ ਨਾਲ ਵਧੀਆ?
ਹਾਂਜੀ ਹਾਂਜੀ, ਵਧੀਆ ਜੀ।
ਹੂੰ।
ਤੇ ਫਿਰ ਬਾਪੂ ਤੁਹਾਡੇ ਕੋਲੇ ਗਾਹਕ ਵੀ ਆਉਂਦੇ ਹੋਣਗੇ ਸਪੈਸ਼ਲੀ ਚੱਲ ਕੇ, ਜਿਹੜੇ ਕਹਿੰਦੇ ਹੋਣਗੇ ਬਾਪੂ ਕੋਲੇ ਜਾਣਾ?
ਹਾਂਜੀ, ਕਿਉਂਕਿ ਫਲ ਹੀ ਆਪਣੇ ਕੋਲ ਇਹੋ ਜਿਹੇ ਹੁੰਦੇ ਹੈ, ਹੋਰ ਕਿਸੇ ਕੋਲ ਘੱਟ ਹੀ ਮਿਲਦੇ ਹੈ ਜੀ।
ਅੱਛਾ। ਹਾਂ, ਜਦੋਂ ਲਗਾਤਾਰ ਤੁਸੀਂ ਕੰਮ ਕਰ ਰਹੇ ਹੋ ਤੇ ਜਿਹੜੇ ਲੋਕ ਕਈ ਵਾਰੀ ਜਿਨ੍ਹਾਂ ਨੂੰ ਦਿਖਦਾ ਵੀ ਹੁੰਦਾ, ਲੱਤਾਂ ਬਾਹਾਂ ਵੀ ਚੱਲਦੀਆਂ ਹੁੰਦੀਆਂ, ਤੇ ਉਹ ਵੀ ਮੰਗ ਰਹੇ ਹੁੰਦੇ ਆ ਸੜਕਾਂ ਤੇ, ਰੇਲ ਗੱਡੀਆਂ 'ਚ, ਉਹਨਾਂ ਨੂੰ ਕੀ ਕਹੋਗੇ?
ਹਾਂਜੀ, ਉਹ ਤਾਂ ਬਹੁਤ ਗਲਤ ਹੈ ਜੀ ਉਹਨਾਂ ਬਾਰੇ ਤਾਂ ਕੰਮ ਕਰਨਾ ਚਾਹੀਦਾ, ਕਿਉਂਕਿ ਮੈਂ ਹੁਣ ਕੰਮ ਕਰ ਰਿਹਾ, ਬੱਜਾ ਰੱਤੀ ਹੈ, ਮੈਂ ਵੀ ਕੰਮ ਕਰਕੇ ਖਾ ਰਿਹਾ ਮਿਹਨਤ, ਤੇ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਇਹ ਕੰਮ ਕਰਕੇ ਖਾਈਏ ਮਿਹਨਤ ਕਰਕੇ।
ਹਾਂ। ਅੱਛਾ। ਬਿਲਕੁਲ ਬਿਲਕੁਲ ਬਾਪੂ। ਤੇ ਬਾਪੂ ਫਿਰ ਬਾਅਦ ਚੋਂ ਜਿਹੜਾ ਤੁਹਾਡੇ ਘਰ ਵਾਲੀ ਨਾਲ ਕੋਈ ਮੇਲ ਨਹੀਂ ਹੋਇਆ ਬਾਅਦ ਚੋਂ ਕਦੇ, ਉਹਨਾਂ ਨੇ ਕਿਹਾ ਨਹੀਂ ਵੀ ਪਛਤਾਵਾ ਨਹੀਂ ਕੀਤਾ ਵੀ ਮੈਂ ਛੱਡ ਕੇ ਕਿਉਂ ਜਾ ਰਹੀ ਹਾਂ ਔਖੇ ਵੇਲੇ 'ਚ?
ਕੋਈ ਉਹਨਾਂ ਪਛਤਾਵਾ, ਜਿਹੜੇ ਹੈ ਹੀ ਇਹੋ ਜਿਹੇ ਬੰਦੇ ਤਾਂ ਉਹਨਾਂ ਕੀ ਕਾਹਦਾ ਪਛਤਾਵਾ? ਜੇ ਪਛਤਾਵਾ ਹੀ ਹੋਏ ਤਾਂ ਛੱਡ ਕੇ ਕਿਉਂ ਜਾਵੇ?
ਹਾਂ ਬਿਲਕੁਲ ਬਾਪੂ। ਹੁਣ ਫਿਰ ਪਰਿਵਾਰ 'ਚ ਤੂੰ ਤੇ ਤੇਰਾ ਮੁੰਡਾ?
ਹਾਂਜੀ, ਮੇਰੀ ਇੱਕ ਨੂੰਹ ਹੈ, ਪੋਤਾ ਪੋਤਰੀ ਹੈ।
ਅੱਛਾ, ਹੱਸਦਾ ਵਸਦਾ ਪਰਿਵਾਰ ਆ, ਵਧੀਆ।
ਹਾਂਜੀ ਹਾਂਜੀ, ਗੁੱਡੀ ਵਿਆਹਤੀ ਹੈ, ਦੋ ਬੱਚੇ ਸੀਗੇ।
ਅੱਛਾ ਅੱਛਾ। ਹਾਂ, ਜਿੱਥੇ ਬਾਪੂ ਤੁਸੀਂ ਆ ਫਲਾਂ ਦੀ ਹੁਣ ਰੇਹੜੀ ਲਾਉਣੇ ਹੋ, ਇੱਥੋਂ ਦੂਰ ਕਿੰਨਾ ਕੁ ਘਰ ਆਪਣਾ ਫਿਰ?
ਇੱਥੋਂ ਹੈਗਾ 80 ਕਿਲੋਮੀਟਰ ਹੈ ਜੀ।
ਅੱਛਾ, ਨਹੀਂ ਇੱਥੇ ਜਿੱਥੇ ਬਠਿੰਡੇ ਰਹਿ ਰਹੇ ਹੋ ਕਿਰਾਏ ਤੇ, ਕਿਰਾਏ ਤੇ ਰਹਿ ਰਹੇ ਹੋ ਨਾ ਬਠਿੰਡੇ, ਹੁਣ ਕਿਰਾਏ ਤੇ ਰਹਿੰਦੇ ਹੋ?
ਹਾਂਜੀ ਹਾਂਜੀ, ਇੱਥੋਂ ਦਾ ਕਿਲੋਮੀਟਰ ਹੈ।
ਅੱਛਾ, ਨੇੜੇ ਹੀ ਆ।
ਹਾਂਜੀ ਹਾਂਜੀ
ਹੂੰ। ਬਚਪਨ 'ਚ ਹੀ ਬਾਪੂ ਫਿਰ ਤੁਸੀਂ ਛੋਟੀ ਉਮਰ 'ਚ ਹੀ ਕੰਮ ਕਰਨਾ ਸ਼ੁਰੂ ਕਰਤਾ ਸੀਗਾ?
ਹਾਂਜੀ, ਬਸ ਵਿਆਹ ਨੂੰ 30 ਸਾਲ ਹੋ ਗਏ, ਉਹ ਤੋਂ ਬਾਅਦ ਕੰਮ ਕਰਤਾ ਸਟਾਰਟ ਹੋ।
ਹਾਂ। ਹੂੰ। ਅੱਖਾਂ ਦੀ ਰੌਸ਼ਨੀ ਨੂੰ 25 ਸਾਲ ਹੋ ਗਏ ਗਈ ਨੂੰ।
ਨਹੀਂ, ਹੋ ਗਏ 15 ਸਾਲ ਜੀ, ਇੱਕ ਅੱਖ ਦੀ 25 ਸਾਲ ਹੋ ਗਏ।
ਹਾਂ, 15 ਸਾਲ। ਅੱਛਾ ਅੱਛਾ। ਹੂੰ। ਤੁਹਾਡੀ ਵੀਡੀਓ ਆਪਾਂ ਬਣਾ ਰਹੇ ਹਾਂ, ਤੁਸੀਂ ਅਖੀਰ ਤੇ ਲੋਕਾਂ ਨੂੰ ਜਿਹੜੇ ਬੰਦੇ ਮਿਹਨਤ ਨਹੀਂ ਕਰਦੇ ਮੰਗ ਕੇ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਇਹੀ ਹੈ ਵੀ ਆਪਦਾ ਮਿਹਨਤ ਕਰਕੇ ਖਾਣ, ਜਿਵੇਂ ਮੈਂ ਖਾ ਰਿਹਾ, ਮਿਹਨਤ ਕਰਕੇ ਖਾਓ, ਮਿਹਨਤ ਦਾ ਫਲ ਚੰਗਾ ਹੀ ਹੁੰਦਾ ਹੈ।
ਹਾਂ। ਇੱਕ ਬਾਪੂ ਸ਼ਹਿਰਾਂ 'ਚ ਨਾ ਜਵਾਕ ਫਿਰਦੇ ਹੁੰਦੇ ਆ ਛੋਟੇ ਛੋਟੇ, ਉਹ ਮੰਗਦੇ ਹੀ ਫਿਰਦੇ ਹੁੰਦੇ, ਉਹ ਤਾਂ ਨਹੀਂ ਤੁਹਾਡਾ ਨੁਕਸਾਨ ਕਰਕੇ ਜਾਂਦੇ ਫਲ ਫਰੂਟ ਦਾ, ਚੱਕ ਕੇ ਤਾਂ ਨਹੀਂ ਲੈ ਕੇ ਜਾਂਦੇ?
ਹਾਂਜੀ, ਇਕੱਲਾ ਹੋਵੇ ਤੇ ਕਰ ਵੀ ਜਾਂਦੇ ਆ, ਕਿਉਂਕਿ ਉਹ ਉਹਨਾਂ ਦਾ ਮਾਂ ਪਿਓ ਇਹੋ ਜਿਹਾ ਹੁੰਦਾ ਨਾ, ਮਾਂ ਪਿਓ ਦੀ ਸਿੱਖਿਆ ਮਿਲਦੀ ਬੱਚੇ ਨੂੰ, ਨਹੀਂ ਤਾਂ ਬੱਚਾ ਤਾਂ ਨਹੀਂ ਵਿਗੜਦਾ।
ਹਾਂ
ਜੇ ਮਾਂ ਪਿਓ ਆਖੋ ਜਾ ਚੱਕ ਲਿਆ ਉੱਥੋਂ, ਤੇ ਬੱਚੇ ਨੇ ਤਾਂ ਜਾਣਾ ਹੀ ਜਾਣਾ।
ਹਾਂ
ਜੇ ਮਾਂ ਪਿਓ ਰੋਕੂਗਾ ਨਾ ਵੀ ਨਹੀਂ ਚੱਕਣਾ ਇਹ, ਤੇ ਫੇਰ ਕਿਵੇਂ ਜਾਊਗਾ ਬੱਚਾ?
ਹਾਂ। ਜ਼ਿੰਦਗੀ ਪੂਰੀ ਜਿੰਦਾਬਾਦ ਆ ਬਾਪੂ ਆਪਣੀ, ਫਿਰ ਜਿਉਂ ਰਹੇ ਹੋ ਨਜ਼ਾਰੇ ਨਾਲ।
ਹਾਂਜੀ ਹਾਂਜੀ ਹਾਂਜੀ, ਵਧੀਆ ਵਧੀਆ।
ਹਾਂ। ਜਦੋਂ ਤੁਹਾਡੀ ਅੱਖਾਂ ਦੀ ਰੌਸ਼ਨੀ ਗਈ, ਜਦੋਂ ਰੌਸ਼ਨੀ ਸੀਗੀ ਉਦੋਂ ਕਿਵੇਂ ਦੇ ਲੋਕ ਸੀ ਤੁਹਾਨੂੰ ਲੱਗਦਾ ਸੀ, ਤੇ ਜਦੋਂ ਅੱਖਾਂ ਦੀ ਰੌਸ਼ਨੀ ਗਈ ਫਿਰ ਤੁਹਾਨੂੰ ਕਿਵੇਂ ਲੱਗਿਆ? ਜਿਹੜੇ ਲੋਕ ਸੀ, ਰਿਸ਼ਤੇਦਾਰ ਸੀ, ਹੋਰ ਸੀ?
ਹਾਂਜੀ, ਉਹ ਤਾਂ ਵੀ ਹੁਣ ਫਰਕ ਪੈ ਹੀ ਜਾਂਦਾ, ਅਗਲਾ ਘੱਟ ਵੱਧ ਹੀ ਬੁਲਾਉਂਦਾ, ਅਗਲਾ ਕਹਿੰਦਾ ਯਾਰ ਕੋਈ ਮੰਗ ਨਾ ਲਵੇ ਇਹ।
ਹਾਂ
ਰਿਸ਼ਤੇਦਾਰਾਂ ਨਾਲ ਫਰਕ ਬਹੁਤ ਪੈ ਗਿਆ ਜੀ ਅੱਗੇ ਨਾਲੋਂ।
ਹਾਂ,
ਹਾਂਜੀ, ਪਹਿਲਾਂ ਬੜਾ ਪ੍ਰੇਮ ਨਾਲ ਬੁਲਾਉਂਦੇ ਸੀ, ਹੁਣ ਤਾਂ ਕਈ ਦਾ ਹੁਣ ਜਿੱਥੇ ਉੱਥੇ ਰਹਿੰਦੇ ਕਈ ਬੁਲਾਉਂਦੇ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਕੌਣ ਰਹਿੰਦਾ।
ਠੀਕ ਆ। ਅੱਛਾ,
ਹਾਂਜੀ, ਅਗਲਾ ਕਹਿੰਦਾ ਕੋਈ ਮੰਗ ਨਾ ਲਵੇ, ਪਰ ਉਹ ਸਾਡੀ ਸੋਚ ਉਹ ਹੈ ਹੀ ਨਹੀਂ।
ਪਰ ਤੁਸੀਂ ਮੰਗ, ਹਾਂ,
ਐ ਤਾਂ ਸਗੋਂ ਕਿਸੇ ਨੂੰ ਪੁੰਨ ਤਾਂ ਭਾਵੇਂ ਕਰ ਦਈਏ, ਪਰ ਹਾਂਜੀ, ਪਰ ਮੰਗਿਆ ਨਹੀਂ, ਸਾਡੇ ਦਿਲ 'ਚ ਇਹੀ ਹੈ।
ਪਰ ਮੰਗਿਆ ਨਹੀਂ। ਹਾਂ।